ਮੈਂ ਅੱਜ ਡੇਰਾਬੱਸੀ ਹਲਕੇ ਦੇ ਲੋਕਾਂ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਵੱਲੋਂ ਦਿੱਤਾ ਬੜਾ ਵੱਡਾ ਤੋਹਫਾ, ਜਿਹੜੇ ਕਿ ਮੇਰੇ ਹਲਕੇ ਦੇ ਪਿੰਡਾਂ ਦੇ ਵਿੱਚ ਜਿਹੜੇ ਗਰਾਊਂਡ ਸਟੇਡੀਅਮ ਬਣਨੇ ਨੇ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਲਿਸਟ ਜਾਰੀ ਕਰ ਰਿਹਾ, ਜਿਹੜੀ ਮੇਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ 9 ਕਰੋੜ 73 ਲੱਖ ਰੁਪਈਆ ਮੇਰੇ ਪਿੰਡਾਂ ਦੇ ਖਾਤਿਆਂ 'ਚ ਪਾ ਦਿੱਤਾ। ਇਹ ਹੈ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹਦੀ ਇੱਕ ਬਹੁਤ ਵੱਡੀ ਪਹਿਲ ਕਦਮੀ ਮੁੱਖ ਮੰਤਰੀ ਸਾਹਿਬ ਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਕੀਤੀ ਹੈ। ਅਮਲਾਲਾ 45 ਲੱਖ 65 ਹਜ਼ਾਰ, ਬੜਾਣਾ 18 ਲੱਖ 61 ਹਜ਼ਾਰ, ਬਰੌਲੀ 52 ਲੱਖ 23 ਹਜ਼ਾਰ ਔਰ ਬਸੌਲੀ 33 17, ਭਾਗਸੀ 36 81, ਭਗਵਾਨਪੁਰ 8 74, ਬਹੋੜਾ 38 ਲੱਖ 87 ਹਜ਼ਾਰ, ਡੰਡੈਰਾ 26 35, ਹਮਾਯੂਪੁਰ 62 70, ਜੜੌਤ 61 95, ਜੌੜਾ ਕਲਾਂ 40 11, ਜਵਾਹਰਪੁਰ 45 41, ਜਿਉਲੀ 37 ਲੱਖ 91 ਹਜ਼ਾਰ, ਖੇਲਣ 20 ਲੱਖ 2 ਹਜ਼ਾਰ, ਮਾਲਣ 38 ਲੱਖ 70 ਹਜ਼ਾਰ, ਮੀਆਂਪੁਰ 32 ਲੱਖ 58 ਹਜ਼ਾਰ, ਮਕੰਦਪੁਰ 44 ਲੱਖ 47 ਹਜ਼ਾਰ, ਰਾਜੋ ਮਾਜਰਾ 31 ਲੱਖ 11 ਹਜ਼ਾਰ, ਰਾਣੀ ਮਾਜਰਾ 21 ਲੱਖ 83 ਹਜ਼ਾਰ, ਸੰਗੌਲੀ 30 ਲੱਖ 36 ਹਜ਼ਾਰ, ਸਾਰੰਗਪੁਰ 46 ਲੱਖ 10 ਹਜ਼ਾਰ, ਸਰਸੀਣੀ 56 ਲੱਖ 14 ਹਜ਼ਾਰ, ਸੁੰਡਰਿਆਂ 28 ਲੱਖ 28 ਹਜ਼ਾਰ, ਅੰਟਾਲਾ 71 ਲੱਖ 59 ਹਜ਼ਾਰ ਰੁਪਏ ਦੀ ਜਿਹੜੀ ਗ੍ਰਾਂਟ ਮੁੱਖ ਮੰਤਰੀ ਸਾਹਿਬ ਵੱਲੋਂ ਜਾਰੀ ਕੀਤੀ ਗਈ ਹੈ। ਅਸੀਂ ਦਸੰਬਰ ਤੱਕ ਇਹ ਸਾਰੇ ਖੇਡ ਸਟੇਡੀਅਮ ਪੂਰਾ ਕਰਕੇ ਹਲਕੇ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ। ਆਖਰ ਦੇ ਵਿੱਚ ਫਿਰ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਾਡੇ ਪਾਰਟੀ ਦੇ ਮਸੀਹਾ ਅਰਵਿੰਦ ਕੇਜਰੀਵਾਲ ਦਾ ਧੰਨਵਾਦ ਕਰਦਾ।